ਇਹ ਮੌਤ ਦੇ ਅਸਿੱਧੇ ਤੌਰ ਦੇ ਉੱਤੇ ਬਾਦਲ ਪਰਿਵਾਰ ਜ਼ਿੰਮੇਦਾਰ ਹੈ। ਬਈ ਜਿਹੜਾ ਕਹਿੰਦੇ ਉਹਨਾਂ ਨੇ ਉਹਨਾਂ ਨੂੰ ਜਲੀਲ ਕਰਕੇ ਲਾਹਿਆ, ਉਹਦੇ ਨਾਲ ਉਹ ਜਦੋਂ ਗੁਰਚਰਨ ਸਿੰਘ ਟੌਹੜਾ ਸਦੀਵੀ ਨੂੰ ਵਿਛੋੜਾ ਦੇ ਗਏ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਦੀ ਤੇ ਹੁਣ ਦੀ ਤੁਸੀਂ ਮੁਕਾਬਲਾ ਦੇਖੋ, ਹੁਣ ਜ਼ਮੀਨ ਤੇ ਹੈ, ਉਦੋਂ ਅਰਸ਼ ਤੇ ਸੀ। ਤਾਂ ਹਾਲਾਂਕਿ ਉਹ ਬੜੀ ਸੰਕਟ ਦੀ ਘੜੀ ਸੀ, ਕਰਪਸ਼ਨ ਦੇ ਕੇਸ ਸੀਗੇ ਤੇ ਜੇਲ੍ਹ 'ਚ ਬੰਦ ਸੀਗੇ ਪਿਓ ਪੁੱਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ sukhbirbadal, ਲੇਕਿਨ ਗੁਰਚਰਨ ਸਿੰਘ ਟੌਹੜਾ ਨੇ ਬਾਹਰ ਪੂਰੀ ਜਾਨ ਪਾ ਕੇ ਅਕਾਲੀ ਵਰਕਰਾਂ ਨੂੰ ਖੜ੍ਹੇ ਰੱਖਿਆ ਕਿ ਜਿਹੜਾ ਸੁਪਨਾ ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੜ੍ਹੀ ਕਰ ਗਏ ਸੀ, ਅੱਜ ਉਹ ਸੁਪਨਾ ਉਹਨਾਂ ਦਾ ਕਿੱਥੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਹੈ। ਕੰਵਰਜੀਤ ਸਿੰਘ ਟੌਹੜਾ ਜਿਹੜਾ ਉਹਨਾਂ ਨੇ akalidal ਕਿਉਂ ਛੱਡਿਆ, ਇਹ ਸੋਚਣ ਦੀ ਲੋੜ ਹੈ। ਅਸੀਂ ਕਿੱਥੇ ਆ ਗਏ ਹਾਂ ਉਹ ਦਿਨ ਨੂੰ ਤੇ ਅੱਜ ਦੇ ਦਿਨ ਨਾਲ ਜਦੋਂ ਮੈਂ ਮਿਲਾਨਾ 25-30 ਸਾਲ ਪਿੱਛੇ ਜਾ ਕੇ, ਤੇ ਮੇਰੇ ਆਪਣੇ ਰੌਂਗਟੇ ਖੜ੍ਹੇ ਹੋ ਜਾਂਦੇ ਆ। ਗਿਆਨੀ ਹਰਪ੍ਰੀਤ ਸਿੰਘ ਖੁਦ ਕਹਿੰਦੇ ਨੇ ਦਮਦਮਾ ਸਾਹਿਬ ਦੇ ਜਥੇਦਾਰ ਕਿ ਸਿੱਖ ਇੰਸਟੀਚਿਊਸ਼ਨ, ਸਿੱਖ ਸੰਸਥਾਵਾਂ ਕਮਜ਼ੋਰ ਹੋ ਗਈਆਂ, ਐਸਜੀਪੀਸੀ ਕਮਜ਼ੋਰ ਹੋ ਗਈ ਹੈ। ਤੇ ਐਸਜੀਪੀਸੀ ਦੀ ਦਹਾੜ ਨਾਲ ਦਿੱਲੀ ਦਾ ਤਖਤ ਹਿਲ ਜਾਂਦਾ ਸੀ, ਯਾਨੀ ਕੇਂਦਰ ਸਰਕਾਰ ਦੀ ਹਕੂਮਤ। ਅਸੀਂ ਹਕੂਮਤ ਹਿਲਦੇ ਦੇਖਦੇ ਵੀ ਰਹੇ ਟੌਹੜਾ ਸਾਹਿਬ ਦੇ ਟਾਈਮ ਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਪੰਜਾਬ 'ਚ ਰਹਿ ਗਈ, ਨਾ ਹਰਿਆਣੇ ਦੀ ਅਲੱਗ ਹੋ ਗਈ, ਉਹ ਇਹਨਾਂ ਦੇ ਨਾਲ ਗੱਲ ਕਰਕੇ ਰਾਜੀ ਨਹੀਂ, ਦਿੱਲੀ ਵਾਲੇ ਅਲੱਗ ਹੋ ਗਏ, ਕੋਈ ਸੁਣਦਾ ਹੀ ਨਹੀਂ। ਇੱਦਾਂ ਦਾ ਲੀਡਰ ਕਿੱਥੋਂ ਮਿਲਣਾ ਸਿੱਖ ਪੰਥ ਨੂੰ? ਜਦੋਂ ਪੂਰੇ ਹੋਏ ਕਿੰਨੀ ਜ਼ਮੀਨ ਸੀ? 8 ਏਕੜ ਜ਼ਮੀਨ ਤੇ ਇੱਕ ਛੋਟਾ ਜਿਹਾ ਘਰ। ਤੁਸੀਂ ਮੈਨੂੰ ਦੱਸੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 30 ਸਾਲ ਪ੍ਰਧਾਨ ਰਿਹਾ ਹੋਵੇ, ਸਿਰਫ 8 ਏਕੜ ਜ਼ਮੀਨ ਤੇ ਇੱਕ ਛੋਟਾ ਜਿਹਾ ਘਰ। ਜਾਂ ਟੌਹੜਾ ਸਾਹਿਬ ਦੀ ਅਗਲੀ ਪੀੜ੍ਹੀ ਚੱਲਦੀ ਨਾਲ ਤੇ ਸ਼ਾਇਦ ਸਿੱਖ ਪੰਥ ਅੱਜ ਉਹ ਦਿਨ ਨਾ ਦੇਖਦਾ ਜਿਹੜੇ ਉਹਨਾਂ ਨੇ 2015 ਤੋਂ ਬਾਅਦ ਹੁਣ ਤੱਕ ਦੇਖੇ।
ਐਸਜੀਪੀਸੀ ਦੇ ਸਾਬਕਾ ਪ੍ਰਧਾਨ ਅਤੇ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਦਾ ਅੱਜ 100ਵਾਂ ਜਨਮ ਦਿਹਾੜਾ ਹੈ, ਜਿਸ ਨੂੰ ਮਨਾਉਣ ਵਾਸਤੇ ਸਮੂਹ ਸ਼੍ਰੋਮਣੀ akalidal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਠਿਆਂ ਹੋ ਕੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਸਮਾਗਮ ਕਰਦੀ ਹੈ। ਔਰ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ akalidal ਦੇ ਉਹ ਸਾਰੇ ਲੀਡਰ, ਭਾਵੇਂ ਉਹ ਬਾਗੀ ਧੜੇ ਦੇ ਵਿੱਚੋਂ ਹੋਣ ਜਾਂ ਫਿਰ ਜਿਹੜਾ ਬਾਦਲ ਧੜਾ ਹੁਣ ਤੱਕ ਮੰਨਿਆ ਜਾ ਰਿਹਾ ਸੀ, ਜਾਂ ਕਹਿ ਦਈਏ ਕਿ ਪਾਰਟੀ ਦੇ ਜਿਹੜੇ ਆਪਣੇ ਲੀਡਰ ਹੁਣ ਮੌਜੂਦ ਨੇ, ਉਹ ਸਾਰੇ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਨਤਮਸਤਕ ਹੁੰਦੇ ਨੇ। ਸਰਦਾਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਹੇਠ ਉੱਥੇ ਇਹ ਪ੍ਰੋਗਰਾਮ ਆਰੰਭਿਆ ਜਾਂਦਾ ਔਰ ਅੱਜ ਇਹ 100ਵਾਂ ਜਨਮ ਦਿਹਾੜਾ ਉਹਨਾਂ ਦਾ, ਗੁਰਚਰਨ ਸਿੰਘ ਟੌਹੜਾ ਦਾ, ਮਨਾਇਆ ਗਿਆ। ਖੈਰ, ਇਸ ਮਾਮਲੇ ਨੂੰ ਲੈ ਕੇ ਅੱਜ ਇਹ ਪੰਥਕ ਇਕੱਠ ਹੋਇਆ ਹੈ। ਪੰਥਕ ਇਕੱਠ ਕਿਸ ਤਰ੍ਹਾਂ ਦਾ ਹੋਇਆ, ਇਹਦਾ ਕੀ ਇਤਿਹਾਸਕ ਮਹੱਤਵ ਹੈਗਾ, ਮੌਜੂਦਾ ਸਥਿਤੀ ਨੂੰ ਲੈ ਕੇ ਉਹ ਸਾਰੀਆਂ ਚੀਜ਼ਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਦੇ ਦਿਨ ਨੂੰ ਲੈ ਕੇ ਭਾਵੇਂ ਤਾਂ ਇਤਿਹਾਸਕ ਦਿਨ ਆਪਣੇ ਆਪ 'ਚ ਹੈਗਾ ਹੀ ਆ, ਪਰ ਇਸ ਦੇ ਬਾਵਜੂਦ ਅੱਜ ਇੱਕ ਪੰਥਕ ਇਕੱਠ ਕੀਤਾ ਗਿਆ। ਬੜੇ ਚਿਰ ਤੋਂ ਇਹ ਚਰਚਾ ਵੀ ਚੱਲਦੀ ਪਈ ਸੀ ਕਿ ਇਕੱਠ ਹੋਣਾ ਆ, ਆਖਰਕਾਰ ਹੋ ਗਿਆ। akalidal ਮੂਹਰੇ ਹੈ, ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਸਾਰਾ ਇਕੱਠ ਹੋਇਆ, ਕਿਵੇਂ ਦੇਖ ਰਹੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਗੁਰਚਰਨ ਸਿੰਘ ਟੌਹੜਾ ਜਿਹੜੇ ਆ, ਉਹਨਾਂ ਨੇ ਇੱਕ ਸਿੱਖ ਪੰਥ ਨੂੰ ਦਿਸ਼ਾ ਦਿੱਤੀ ਹੈ, ਸੇਧ ਦਿੱਤੀ ਹੈ। ਕਿਉਂਕਿ ਮੇਰਾ ਤਾਂ ਕੁਛ ਟਾਈਮ ਉਹਨਾਂ ਨਾਲ, ਕਾਫੀ ਟਾਈਮ ਉਹਨਾਂ ਨਾਲ ਬੀਤਿਆ ਜ਼ਿੰਦਗੀ ਦੇ। ਮੈਂ 2-3 ਸਾਲ ਉਹਨਾਂ ਦੇ ਨਾਲ ਕਾਫੀ ਕਰੀਬੀ ਦੇਖੇ ਨੇ। ਜਿੰਨਾ ਸਿੱਖ ਪੰਥ ਦੇ ਲਈ ਉਹ ਚਿੰਤਤ ਸੀਗੇ ਜਾਂ ਹਮੇਸ਼ਾ ਗੱਲਾਂ ਕਰਦੇ ਸੀ, ਮੈਂ ਕੋਈ ਲੀਡਰ ਨਹੀਂ ਦੇਖਿਆ। ਔਰ ਜੇ ਤੁਸੀਂ ਉਹਨਾਂ ਨੂੰ ਦੇਖੋ ਕਿ 30 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ, ਔਰ 30 ਸਾਲ ਦੇ ਇਤਿਹਾਸ ਦੇ ਵਿੱਚ ਜੇ ਤੁਸੀਂ ਉਹਨਾਂ ਦੇ ਇਤਿਹਾਸ ਖੰਗਾਲੋ ਤੇ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਲੀਕਾਂ ਵਾਹੀਆਂ ਉਸ ਵੇਲੇ, ਜਿਹੜੀਆਂ ਲੀਕਾਂ ਦੁਬਾਰਾ ਛੋਟੀਆਂ ਨਹੀਂ ਹੋ ਸਕਦੀਆਂ, ਕੋਈ ਉਸ ਤੋਂ ਵੱਡੀ ਲੀਕ ਜਿਹੜੀ ਨਾ ਉਹ ਲੀਕ ਨਹੀਂ ਸਕਦਾ। ਜਦੋਂ ਮੈਨੂੰ ਯਾਦ ਹੈ, ਇੱਕ ਵਾਰ ਉਹਨਾਂ ਨਾਲ ਮੇਰੀ ਮੁਲਾਕਾਤ ਇੱਥੇ ਜਲੰਧਰ 'ਚ ਹੋਈ ਤਾਂ ਮੈਨੂੰ ਉਦੋਂ ਮੈਂ ਗੱਲਬਾਤ ਸ਼ੁਰੂ ਕੀਤੀ ਤਾਂ ਮੈਨੂੰ ਦੱਸਿਆ ਵੀ ਮੈਂ ਯਾਰ ਕਹਿੰਦੇ ਪਾਰਟੀ ਦਾ ਬੜਾ ਕੰਮ ਕੀਤਾ। ਉਦੋਂ ਥੋੜ੍ਹੀਆਂ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਇਹਨਾਂ ਦੀਆਂ ਦੂਰੀਆਂ ਨਵੀਆਂ ਨਵੀਆਂ ਬਣੀਆਂ ਸੀ ਅਤੇ ਅਲੱਗ ਹੋ ਰਹੇ ਸੀ ਇਹ, ਅਤੇ ਦੱਸਦੇ ਸੀ, ਅੱਖਾਂ ਭਰੀਆਂ ਹੋਈਆਂ ਸੀ। ਕਹਿੰਦੇ ਬਾਈ ਸੁਰਿੰਦਰ ਬਾਈ ਯਾਰ, ਮੈਂ ਸਾਈਕਲ 'ਤੇ ਬੱਸੀ ਪਠਾਣਾ, ਸਰਹੰਦ, ਮੈਂ ਸਾਈਕਲ 'ਤੇ ਜਾਂਦਾ, ਸਾਈਕਲ 'ਤੇ ਜਾ ਜਾ ਕੇ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਦਾ ਵਾਂ ਅਤੇ ਗੁਰਦੁਆਰਿਆਂ 'ਚ ਜਾ ਜਾ ਕੇ ਮੈਂ ਲੋਕਾਂ ਨੂੰ ਖੜ੍ਹਾ ਕੀਤਾ ਅਤੇ akalidal ਨੂੰ ਬੜਾ ਮਤਲਬ ਮੈਂ ਜਾਨ ਪਾਈ। ਕਿਉਂਕਿ ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਕਾਲਾ ਦੌਰ ਆਇਆ, ਜੇ ਤੁਸੀਂ ਉਦੋਂ ਗੁਰਚਰਨ ਸਿੰਘ ਟੌਹੜਾ ਉਦੋਂ ਦੀ ਭੂਮਿਕਾ ਵੀ ਜਿਹੜੀਆਂ ਮੇਰੇ ਨਾਲ ਗੱਲਾਂ ਕਰਕੇ ਗਏ ਆ, ਉਹ ਬਈ ਕਈ ਨੌਜਵਾਨਾਂ ਨੂੰ ਥਾਣਿਆਂ 'ਚੋਂ ਲੈ ਕੇ ਆਏ ਆ, ਨਹੀਂ ਤਾਂ ਉਹਨਾਂ ਦੇ ਜਿਹੜੀਆਂ ਮੁੱਠਭੇੜ ਹੋ ਜਾਣੀਆਂ ਸੀ ਕਿਤੇ ਨਾ ਕਿਤੇ, ਜਿਵੇਂ ਫੇਕ ਐਨਕਾਊਂਟਰ ਦੀਆਂ ਤੁਸੀਂ ਖਬਰਾਂ ਪੜ੍ਹਦੇ ਹੀ ਹੋ, ਦੋਸ਼ ਵੀ ਲੱਗੇ ਨੇ, ਸਜ਼ਾਵਾਂ ਵੀ ਹੋਈਆਂ। ਅਤੇ ਗੁਰਚਰਨ ਸਿੰਘ ਟੌਹੜਾ ਆਪ ਗੱਡੀ ਲੈ ਕੇ ਪਹੁੰਚ ਜਾਂਦੇ ਸੀ ਅਤੇ ਜਿੱਥੇ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਇਹ ਨੌਜਵਾਨ ਫੜਿਆ ਹੋਇਆ, ਉਹਨੂੰ ਛੁਡਾ ਲਿਆਂਦੇ ਸੀ। ਕਈ ਨੌਜਵਾਨਾਂ ਦੀ ਜ਼ਿੰਦਗੀ ਵੀ ਬਚਾਈ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਹਾਲਾਂਕਿ ਪੁਲਿਸ ਵਾਲੇ ਮੇਰੇ ਨਾਲ ਬੜਾ ਔਖਾ ਸਿੱਧਾ ਹੁੰਦੇ ਸੀ, ਪਰ ਫਿਰ ਵੀ ਮੈਂ ਜਿੰਨਾ ਮੇਰਾ ਤਾਕਤ ਲੱਗਦੀ ਸੀ, ਜ਼ੋਰ ਲੱਗਦੀ ਸੀ, ਅਤੇ ਮੈਂ ਖਿੱਚ ਲਿਆਂਦਾ ਸੀ ਵੀ ਚੱਲ ਆਪਣਾ ਇਹਨੂੰ ਬਚਾ ਲਈਏ, ਜਿੰਨੇ ਕੁ ਬਚਾ ਸਕਦੇ ਉਨੇ ਕੁ ਬਚਾ ਲਈਏ। ਔਰ ਉਹਦਾ ਜਿਹੜਾ ਜੇ ਆਪਾਂ ਕਹੀਏ ਕਿ ਨੌਜਵਾਨ ਬਚੇ ਵੀ ਅਤੇ ਅੱਜ ਉਹਨਾਂ ਨੂੰ ਅਸੀਸਾਂ ਵੀ ਦੇ ਰਹੇ ਇਸ ਚੀਜ਼ ਦੀਆਂ। ਮੈਨੂੰ ਯਾਦ ਜਿਹੜੀਆਂ ਗੱਲਾਂ ਮੇਰੇ ਨਾਲ ਉਹ ਕਰਦੇ ਗਏ ਨੇ ਬਈ ਮੈਂ ਕਹਿੰਦੇ ਜਦੋਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਤੇ ਸਿਰਫ ਤਿੰਨ ਕੁ ਜਿਹੜੀਆਂ ਨਾ ਐਜੂਕੇਸ਼ਨ ਇੰਸਟੀਟਿਊਸ਼ਨ ਚੱਲਦੀਆਂ ਸੀ, ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸੀਗੀਆਂ। ਉਸ ਤੋਂ ਬਾਅਦ ਇਹਨਾਂ ਨੇ ਕਰੀਬ 20 ਕਾਲਜ ਸਕੂਲ ਖੋਲ੍ਹੇ, ਇਹਨਾਂ ਨੇ ਖੋਲ੍ਹੇ, ਮੈਡੀਕਲ ਕਾਲਜ ਬਣਾਏ ਦੋ, ਸੈਕਟਰ 26 ਚੰਡੀਗੜ੍ਹ 'ਚ ਗੁਰੂ ਗੋਬਿੰਦ ਸਿੰਘ ਕਾਲਜ ਬਣਾਇਆ, ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਬਣਾਇਆ।
ਮਤਲਬ ਇਹ ਸਾਰੀਆਂ ਚੀਜ਼ਾਂ ਸੋਚਣ ਨੂੰ ਲੱਗਦੀਆਂ। ਤੁਸੀਂ ਇਹ ਦੇਖੋ, ਜਦੋਂ ਗੁਰਚਰਨ ਸਿੰਘ ਟੌਹੜਾ ਸਦੀਵੀ ਨੂੰ ਵਿਛੋੜਾ ਦੇ ਗਏ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਦੀ ਤੇ ਹੁਣ ਦੀ ਤੁਸੀਂ ਮੁਕਾਬਲਾ ਦੇਖੋ। ਹੁਣ ਜ਼ਮੀਨ ਤੇ ਹੈ, ਉਦੋਂ ਅਰਸ਼ ਤੇ ਸੀ। ਉਦੋਂ ਕੰਬਦੀ ਸੀ ਦਿੱਲੀ ਦੀ ਹਕੂਮਤ। ਦਿੱਲੀ ਦੀ ਹਕੂਮਤ ਬਸ ਇਹ ਹੈ ਕਿ ਜਦੋਂ ਬਾਦਲਾਂ ਨਾਲ ਇਹਨਾਂ ਦਾ ਸਾਥ ਛੁੱਟਿਆ, ਸਾਥ ਛੁੱਟਣ ਤੋਂ ਬਾਅਦ ਰਹਿ ਗਏ ਗੁਰਚਰਨ ਸਿੰਘ ਟੌਹੜਾ। ਉਹ ਮਤਲਬ ਜਿਹੜਾ ਗੱਜ ਵੱਜ ਸੀਗੀ, ਉਹ ਫਿਰ ਦੁਬਾਰਾ ਨਹੀਂ ਸਰੀਰ 'ਚ ਆਈ ਤੇ ਉਹ ਜਿਹੜਾ ਦੁੱਖ ਨਾ ਉਹਨਾਂ ਨੂੰ ਲੈ ਨਿਕਲ ਗਿਆ ਵੀ ਮੇਰੇ ਇੰਨਾ ਪੁਰਾਣਾ ਪਿਆਰ, ਇੰਨੀ ਪੁਰਾਣੀ ਗੱਲ, ਕਿਉਂਕਿ ਬਾਦਲ ਸਾਹਿਬ ਵੀ ਉਹਨਾਂ ਦੇ ਬੜਾ ਵੱਡੇ, ਬਾਦਲ ਸਾਹਿਬ ਬਹੁਤ ਰਿਗਾਰਡ ਕਰਦੇ ਸੀ ਔਰ ਈਵਨ ਬਾਦਲ ਸਾਹਿਬ ਨਹੀਂ, ਕੈਪਟਨ ਅਮਰਿੰਦਰ ਸਿੰਘ ਬੜੀ ਉਹਨਾਂ ਦੀ ਮਦਦ ਕਰਦੇ ਸੀ। ਔਰ ਕੈਪਟਨ ਅਮਰਿੰਦਰ ਸਿੰਘ ਤਾਂ ਉਹਨਾਂ ਦੇ ਕੋਲੋਂ ਚੋਣ ਵੀ ਹਾਰੇ ਸੀ 97,000 ਵੋਟਾਂ ਤੇ। ਮੈਂਬਰ ਪਾਰਲੀਮੈਂਟ ਦੀ ਚੋਣ ਗੁਰਚਰਨ ਸਿੰਘ ਟੌਹੜਾ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਈ ਸੀ 97,000 ਦੇ ਕਰੀਬ ਵੋਟਾਂ ਦੇ ਉੱਤੇ 1977 'ਚ। ਤੇ ਤੁਸੀਂ ਦੇਖੋ, ਮੈਨੂੰ ਕਿੱਸਾ ਯਾਦ ਹੈ, ਕੈਪਟਨ ਅਮਰਿੰਦਰ ਸਿੰਘ ਕੰਬਲ ਦੀ ਬੁੱਕਲ ਮਾਰ ਕੇ ਹਾਰਨ ਤੋਂ ਬਾਅਦ ਟੌਹੜਾ ਸਾਹਿਬ ਨੂੰ ਵਧਾਈ ਦੇਣ ਘਰੇ ਗਿਆ ਕੈਪਟਨ ਅਮਰਿੰਦਰ ਸਿੰਘ ਤੇ ਕਿਹਾ ਵੀ ਮੈਂ ਤੁਹਾਨੂੰ ਇਸ ਕਰਕੇ ਵਧਾਈ ਦੇਣ ਆਇਆ ਬਈ ਕਿਉਂਕਿ ਮੈਂ ਜੇ ਜਿੱਤ ਜਾਂਦਾ ਤੇ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰਨਾ ਸੀ, ਤੁਹਾਡੇ ਵਰਗਿਆਂ ਦਾ ਜਿੱਤਣਾ ਸਿੱਖ ਕੌਮ ਲਈ ਜ਼ਰੂਰੀ ਸੀਗਾ। ਜੇ ਆਪਾਂ ਇਸ ਤੋਂ ਅੱਗੇ ਵੀ ਜਾ ਕੇ ਗੱਲ ਕਰੀਏ ਨਾ, ਮੈਨੂੰ ਯਾਦ ਹੈਗਾ ਕਿ 1996 ਦੇ ਵਿੱਚ ਜਦੋਂ, ਹਾਂ, 2002 ਚ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ, ਉਦੋਂ ਇਹਨਾਂ ਦਾ ਦੁਬਾਰਾ ਜਿਹੜਾ ਵਾ ਲਾਗੇ ਛਾਗੇ ਉਦੋਂ ਫਿਰ ਆ ਚੁੱਕੇ ਹੋਏ ਸੀਗੇ। ਔਰ ਉਦੋਂ ਜਿਹੜੀ ਟੌਹੜੇ ਨੇ ਆਵਾਜ਼ ਚੁੱਕੀ, ਗੁਰਚਰਨ ਸਿੰਘ ਟੌਹੜੇ ਨੇ, ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਬਹੁਤ ਨੇੜਤਾ ਸੀ, ਪਿਆਰ ਵੀ ਬਹੁਤ ਸੀ, ਫਿਰ ਵੀ ਉਹਨਾਂ ਨੇ ਭਰੀ ਸਟੇਜ ਤੇ ਕਿਹਾ ਸੀ, ਅਸੀਂ ਮੋਤੀ ਮਹਿਲ ਦੀ ਇੱਟ ਨਾਲ ਇੱਟ ਵਜਾ ਦਾਂਗੇ। ਤੁਸੀਂ ਦੇਖੋ, ਇਹ ਛੋਟੀ ਗੱਲ ਥੋੜਾ, ਉਹਦੇ ਨਾਲ ਹੀ ਜਿਹੜੀ ਹੈ ਪੰਜਾਬ ਦੇ ਵਿੱਚ akalidal ਦੇ ਵਰਕਰਾਂ 'ਚ ਜਾਨ ਪਈ। ਬਾਦਲ ਜਿਹੜਾ akalidal ਦੁਬਾਰਾ ਖੜਾ ਹੋਇਆ, ਟੌਹੜਾ ਸਾਹਿਬ ਨੇ ਪੂਰੀ ਤਾਕਤ ਲਗਾਈ, akalidal ਨੂੰ ਖੜਾ ਕੀਤਾ। ਹਾਲਾਂਕਿ ਉਹ ਬੜੀ ਸੰਕਟ ਦੀ ਘੜੀ ਸੀ, ਕਰਪਸ਼ਨ ਦੇ ਕੇਸ ਸੀਗੇ ਤੇ ਜੇਲ੍ਹ 'ਚ ਬੰਦ ਸੀਗੇ ਪਿਓ ਪੁੱਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ sukhbirbadal, ਲੇਕਿਨ ਗੁਰਚਰਨ ਸਿੰਘ ਟੌਹੜਾ ਨੇ ਬਾਹਰ ਪੂਰੀ ਜਾਨ ਪਾ ਕੇ ਅਕਾਲੀ ਵਰਕਰਾਂ ਨੂੰ ਖੜੇ ਰੱਖਿਆ ਔਰ ਬੜੀ ਵੱਡੀ ਗੱਲ ਹੈ। ਚਲੋ ਖੈਰ, ਉਹ ਚਲੇ ਗਏ ਨੇ, ਅੱਜ ਜਿਹੜਾ ਉਹਨਾਂ ਦਾ ਦਿਹਾੜਾ ਹੈਗਾ ਤੇ ਸਾਡਾ ਯਾਦ ਕਰਨਾ ਤਾਂ ਬਣਦਾ, ਲੇਕਿਨ ਨਾਲ ਇਹ ਵੀ ਸੋਚ ਬਣਦੀ ਹੈ ਕਿ ਜਿਹੜਾ ਸੁਪਨਾ ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਖੜੀ ਕਰ ਗਏ ਸੀ, ਅੱਜ ਉਹ ਸੁਪਨਾ ਉਹਨਾਂ ਦਾ ਕਿੱਥੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਹੈ, ਜਿਹਦੇ ਉੱਤੇ ਏਡੇ ਏਡੇ ਵੱਡੇ ਇਲਜ਼ਾਮ ਲੱਗ ਗਏ ਨੇ, ਕਿੰਨਾ ਕੁਛ ਹੋ ਗਿਆ ਉਸ ਤੋਂ ਬਾਅਦ ਤੇ ਤੁਹਾਡੇ ਸਾਹਮਣੇ ਹੀ ਰਿਹਾ। ਲੇਕਿਨ ਜੇ ਗੁਰਚਰਨ ਸਿੰਘ ਟੌਹੜਾ ਹੁੰਦੇ ਤੇ ਸ਼ਾਇਦ ਇਹ ਸੰਸਥਾਵਾਂ ਇੰਨੀਆਂ ਕਮਜ਼ੋਰ ਨਾ ਹੁੰਦੀਆਂ, ਕਿਉਂਕਿ ਉਹ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ 'ਚ ਇੱਕ ਦਰਦ ਵੀ ਹੁੰਦਾ ਸੀ, ਇੱਥੋਂ ਦਾ ਨਹੀਂ ਇਕੱਲੇ ਸੂਬੇ ਦਾ। ਉਹ ਕਿਉਂਕਿ ਨੰਦੇੜ ਸਾਹਿਬ, ਹਜੂਰ ਸਾਹਿਬ ਬੋਰਡ ਦੇ ਵੀ ਉਹ ਪ੍ਰਧਾਨ ਰਹੇ ਨੇ। ਉਹ ਉੱਥੋਂ ਦੇ ਵੀ ਜਿਹੜੇ ਚੇਅਰਮੈਨ ਜਾਂ ਹੋਰ ਹੁੰਦੇ ਸੀ, ਉਹਨਾਂ ਕੋਲ ਗਾਹੇ ਬਗਾਹੇ ਸਲਾਹ ਲੈਣ ਆ ਜਾਂਦੇ ਸੀ ਟੌਹੜਾ ਸਾਹਿਬ ਕੋਲ ਵੀ ਆਪਾਂ ਅੱਗੇ ਕਿੱਦਾਂ ਚੱਲਣਾ। ਜੇ ਕੋਈ ਸਿੱਖ ਪੰਥ ਲਈ ਕੋਈ ਕੰਮ ਕਰਦਾ ਸੀ ਬਾਹਰਲੇ ਸਟੇਟਾਂ 'ਚ ਜਾਂ ਬਾਹਰਲੇ ਮੁਲਕਾਂ 'ਚ, ਤੇ ਟੌਹੜਾ ਸਾਹਿਬ ਉਹਨੂੰ ਵਧਾਈ ਵੀ ਦਿੰਦੇ ਸੀ ਵੀ ਕਾਕਾ ਜੀ ਬਹੁਤ ਚੰਗਾ ਕੀਤਾ ਤੁਸੀਂ, ਚੜ੍ਹਦੀ ਕਲਾ ਰਹੋ, ਹੋਰ ਅੱਗੇ ਲੈਣਾ। ਸੋ ਇਸ ਤੋਂ ਵੱਡੀਆਂ ਗੱਲਾਂ ਕਿਹੜੀਆਂ ਹੋ ਸਕਦੀਆਂ? ਲੇਕਿਨ ਤੁਸੀਂ ਦੇਖੋ ਉਹਨਾਂ ਦੇ ਜਾਣ ਤੋਂ ਬਾਅਦ ਕਿੰਨਾ ਨੁਕਸਾਨ ਹੋਇਆ। ਇੱਕ ਲੋਹਾ, ਇੱਕ ਥੰਬ ਜਿਹੜਾ ਉਹ ਸਿੱਖ ਕੌਮ ਦਾ ਚਲਾ ਗਿਆ। ਅਸੀਂ ਉਹਨਾਂ ਦੀ ਜਿਹੜੀ ਪਰਿਵਾਰ ਦੀ ਵਿਰਾਸਤ ਆ ਉਹਨੂੰ ਨਹੀਂ ਸੰਭਾਲ ਕੇ ਰੱਖ ਸਕੇ। ਅੱਜ ਉਹਨਾਂ ਦਾ ਬੇਟਾ ਜਿਹੜਾ ਪੋਤਾ ਕੰਵਰਦੀਪ ਟੌਹੜਾ, ਉਹਨਾਂ ਦਾ ਪੋਤਾ, ਉਹ BJP ਦਾ ਯੂਥ ਦਾ ਪ੍ਰਧਾਨ ਹੈ। ਤੁਸੀਂ ਮੰਨ ਸਕਦੇ ਹੋ? ਦੇਖੋ, ਇੱਕ 30 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਹੇ ਹੋਣ ਪ੍ਰਧਾਨ, ਔਰ ਜਿਨ੍ਹਾਂ ਨੇ ਇੱਕ ਸਿੱਖ ਪੰਥ ਲਈ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਲਾ ਦਿੱਤਾ ਹੋਵੇ ਔਰ ਕੌਮ ਨੂੰ ਖੜ੍ਹੇ ਰੱਖਿਆ ਹੋਵੇ, ਚੜ੍ਹਦੀ ਕਲਾ 'ਚ ਰੱਖਿਆ ਹੋਵੇ, ਅੱਜ ਉਹਨਾਂ ਦਾ ਪੋਤਾ BJP ਦਾ ਪ੍ਰਧਾਨ ਹੈ। ਇਹ ਸੋਚਣ ਦੀ ਲੋੜ ਹੈ। ਕੰਵਰਦੀਪ ਸਿੰਘ ਟੌਹੜਾ ਜਿਹੜਾ, ਉਹਨਾਂ ਨੇ akalidal ਕਿਉਂ ਛੱਡਿਆ, ਇਹ ਸੋਚਣ ਦੀ ਲੋੜ ਹੈ। ਅਸੀਂ ਕਿੱਥੇ ਆ ਗਏ ਹਾਂ ਉਹ ਦਿਨ ਨੂੰ ਤੇ ਅੱਜ ਦੇ ਦਿਨ ਨਾਲ ਜਦੋਂ ਮੈਂ ਮਿਲਾਨਾ 25-30 ਸਾਲ ਪਿੱਛੇ ਜਾ ਕੇ, ਤੇ ਮੇਰੇ ਆਪਣੇ ਰੌਂਗਟੇ ਖੜ੍ਹੇ ਹੋ ਜਾਂਦੇ ਆ। ਮੈਂ ਕੀ ਕਹਿੰਦਾ, ਗਿਆਨੀ ਹਰਪ੍ਰੀਤ ਸਿੰਘ ਖੁਦ ਕਹਿੰਦੇ ਨੇ, ਦਮਦਮਾ ਸਾਹਿਬ ਦੇ ਜਥੇਦਾਰ, ਕਿ ਸਿੱਖ ਇੰਸਟੀਟਿਊਸ਼ਨ, ਸਿੱਖ ਸੰਸਥਾਵਾਂ ਕਮਜ਼ੋਰ ਹੋ ਗਈਆਂ, SGPC ਕਮਜ਼ੋਰ ਹੋ ਗਈ ਹੈ। ਵਰਨਾ ਕਹਿੰਦੇ SGPC ਦੀ ਦਹਾੜ ਨਾਲ ਦਿੱਲੀ ਦਾ ਤਖਤ ਹਿਲ ਜਾਂਦਾ ਸੀ, ਕਿ ਯਾਨੀ ਕੇਂਦਰ ਸਰਕਾਰ ਦੀ ਹਕੂਮਤ। ਅਸੀਂ ਹਕੂਮਤ ਹਿਲਦੇ ਦੇਖਦੇ ਵੀ ਰਹੇ ਟੌਹੜਾ ਸਾਹਿਬ ਦੇ ਟਾਈਮ 'ਤੇ। ਟੌਹੜਾ ਸਾਹਿਬ ਦੀ ਜਿਹੜੀ ਇੱਕ ਆਵਾਜ਼ ਹੈ ਉਹ ਦਿੱਲੀ ਤੱਕ ਗੂੰਜਦੀ ਹੁੰਦੀ ਸੀ ਤੇ ਉਸ ਆਵਾਜ਼ ਦਾ ਉੱਤੋਂ ਰਿਜ਼ਲਟ ਆਉਂਦਾ ਸੀ। ਲੇਕਿਨ ਗੱਲ ਇਹ ਹੈ ਕਿ ਜਿਹੜੀ ਉਹਨਾਂ ਦੇ ਆਪਣੇ ਦੇਖੋ, ਉਹਨਾਂ ਦੇ ਦਮਾਦ ਉਹ 2016-17 ਚ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ, ਹਰਮੇਲ ਸਿੰਘ ਟੌਹੜਾ, ਸਾਰਾ ਪਰਿਵਾਰ ਬਿਖਰ ਗਿਆ। ਤੇ ਉਹਨੂੰ akalidal ਬਾਦਲ, ਮੈਂ ਕਹੂੰਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਚਾਹੀਦਾ ਸੀ ਕਿ ਸਗੋਂ ਇਹ ਪੰਥ ਦੀ ਧਰੋਹਰ ਹੈ, ਇਹ ਪੰਥ ਦੀ ਵਿਰਾਸਤ ਹੈ, ਇਹਨਾਂ ਦੇ ਪਰਿਵਾਰ ਨੂੰ ਤਾਂ ਆਪਣੇ ਨਾਲ ਰੱਖਣਾ ਚਾਹੀਦਾ ਹਮੇਸ਼ਾ, ਜਿਨ੍ਹਾਂ ਨੇ ਸਿੱਖ ਕੌਮ ਲਈ ਇੰਨਾ ਕੀਤਾ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਲਈ ਇੰਨਾ ਕੀਤਾ, ਜਿਨ੍ਹਾਂ ਨੇ ਸਿੱਖ ਇੰਸਟੀਟਿਊਸ਼ਨ ਲਈ ਆਪਣੀ ਜ਼ਿੰਦਗੀ ਵਾਰਤੀ। ਤੁਸੀਂ ਯਾਰ ਹੁਣ ਦੇਖੋ ਕਿੱਥੇ ਮੁਹਾਣੇ 'ਤੇ ਖੜ੍ਹੇ ਹਾਂ ਆਪਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਪੰਜਾਬ 'ਚ ਰਹਿ ਗਈ, ਨਾ ਹਰਿਆਣੇ ਦੀ ਅਲੱਗ ਹੋ ਗਈ, ਉਹ ਇਹਨਾਂ ਦੇ ਨਾਲ ਗੱਲ ਕਰਕੇ ਰਾਜੀ ਨਹੀਂ, ਦਿੱਲੀ ਵਾਲੇ ਅਲੱਗ ਹੋ ਗਏ। ਕੋਈ ਬੋਲਦਾ ਯਾਰ, ਕੋਈ ਗੱਲ ਕਰਦਾ ਹੁਣ? ਕੋਈ ਸੁਣਦਾ ਹੀ ਨਹੀਂ। ਔਰ ਉਹ ਕੀ ਹੋਇਆ, ਹਰ ਜਿਹੜੀ ਆ ਹਜੂਰ ਸਾਹਿਬ, ਨੰਦੇੜ ਸਾਹਿਬ, J&K ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੁਰਚਰਨ ਸਿੰਘ ਟੌਹੜਾ ਦੇ ਟਾਈਮ ਇਹ ਨਹੀਂ ਸੀਗਾ, ਉਹ ਮੋਰਚੇ ਲਾ ਦਿੰਦੇ ਸੀ। ਤੇ ਲੇਕਿਨ ਜਿੱਦਾਂ ਹੀ ਉਹਨਾਂ ਦਾ, ਜੇ ਆਪਾਂ ਕਹੀਏ ਕਿ ਦੂਜੇ ਤਰੀਕੇ ਜਿਹੜੀਆਂ ਅਨਕੰਡੀਸ਼ਨਲ ਸਪੋਰਟ 1996 ਤੋਂ ਬਾਅਦ ਗਈਆਂ, ਉਸ ਤੋਂ ਬਾਅਦ ਸਿੱਖ ਇੰਸਟੀਟਿਊਸ਼ਨ ਭਾਵੇਂ SGPC ਹੋਵੇ ਤੇ ਭਾਵੇਂ ਹੋਰ ਹੋਣ, ਉਹ ਕਮਜ਼ੋਰ ਹੋਈਆਂ। ਟੌਹੜਾ ਸਾਹਿਬ ਦੇ ਜਾਣ ਦਾ ਪੰਥ ਨੂੰ ਤਾਂ ਨੁਕਸਾਨ ਬਹੁਤ ਵੱਡਾ ਹੋਇਆ।
ਅੱਛਾ ਡਾਕਟਰ ਸਾਹਿਬ, ਇਹਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਟੌਹੜਾ ਸਾਹਿਬ ਨੂੰ ਜ਼ਲੀਲ ਕਰਕੇ ਕੱਢਿਆ ਗਿਆ, ਬਾਦਲ ਪਰਿਵਾਰ ਦੇ ਨਾਲ ਉਹਨਾਂ ਦੇ ਰਿਸ਼ਤੇ ਵੀ ਵਿਗੜੇ, ਉਹ ਕਾਰਨ ਕੀ ਸੀ, ਤੁਸੀਂ ਤਾਂ ਜਾਣਦੇ ਹੋਵੋਗੇ।
ਦੇਖੋ, ਗੱਲ ਪਤਾ ਕੀ ਹੈ, ਟੌਹੜਾ ਸਾਹਿਬ ਮੈਂਬਰ ਪਾਰਲੀਮੈਂਟ ਵੀ ਰਹੇ ਆ, ਉਹਨਾਂ ਦੀ ਆਪਣੀ ਸਿਆਸੀ ਸੂਝ-ਬੂਝ ਵੀ ਬਹੁਤ ਸੀ।
ਤੇ ਦੂਜੀ ਗੱਲ, ਉਹ ਚੜ੍ਹਦੀ ਕਲਾ 'ਚ ਰੱਖਦੇ ਸੀ ਆਪਣੇ ਆਪ ਨੂੰ। ਲੇਕਿਨ ਪੰਜਾਬ ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਸੀਗੀ ਤੇ ਇਹਨਾਂ ਦੀ ਕੋਸ਼ਿਸ਼ ਇਹ ਰਹੀ ਕਿ ਆਪਾਂ ਪਾਵਰ ਨੂੰ ਕੇਂਦਰੀਕਰਨ ਕਰ ਦਈਏ, ਸੈਂਟਰਲਾਈਜ਼ ਕਰ ਦਈਏ, ਕਿਉਂਕਿ 1997 ਤੋਂ ਚ ਸਰਕਾਰ ਜਿਹੜੀ ਹੈ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਅੱਤਵਾਦ ਦੇ ਕਾਲੇ ਦੌਰ ਤੋਂ ਬਾਅਦ ਬਣੀ ਸੀ ਔਰ ਗੁਰਚਰਨ ਸਿੰਘ ਟੌਹੜਾ ਪੰਥਕ ਲੀਡਰ ਸੀਗੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਬਈ ਜਿਹੜੀਆਂ ਉਹ ਪੰਥਕ ਮੁੱਦਿਆਂ ਦੇ ਉੱਤੇ ਬਹੁਤ ਸੀਰੀਅਸ ਰਹਿੰਦੇ ਸੀ, ਗੰਭੀਰ ਰਹਿੰਦੇ ਸੀ। ਹੁਣ ਜੇ ਆਪਾਂ ਗੱਲ ਕਹੀਏ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਹੀ ਮਾਮਲਾ, ਹੁਣ ਟੌਹੜਾ ਸਾਹਿਬ ਤਾਂ ਉਹਦੇ ਬਾਰੇ ਗੰਭੀਰ ਸੀਗੇ ਹੀ, ਲੇਕਿਨ ਗੱਲ ਇਹ ਹੈ ਕਿ ਫਿਰ ਜਦੋਂ ਸੱਤਾ ਆ ਜਾਂਦੀ ਹੈ, ਕੁਰਸੀ ਆ ਜਾਂਦੀ ਹੈ, ਫਿਰ ਕਈ ਚੀਜ਼ਾਂ ਸਾਨੂੰ ਕੇਂਦਰ ਦੀ ਹਕੂਮਤ ਨਾਲ ਮਿਲ ਕੇ ਕਰਨੀਆਂ ਪੈਂਦੀਆਂ। ਅਟਲ ਬਿਹਾਰੀ ਵਾਜਪਾਈ ਹੋਰਾਂ ਦੀ ਉੱਪਰ ਸਰਕਾਰ ਆ ਗਈ, ਕਈ ਚੀਜ਼ਾਂ ਦੱਬੀਆਂ ਗਈਆਂ ਔਰ ਸੱਤਾ ਜਿਹੜੀ ਹੈ, ਉਹਦੀ ਪਾਵਰ ਜਿਹੜੀ ਆ, ਉਹ ਪ੍ਰਕਾਸ਼ ਸਿੰਘ ਬਾਦਲ ਕੋਲ ਸੈਂਟਰਲਾਈਜ਼ ਹੋ ਗਈ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗਣ ਲੱਗ ਪਿਆ ਵੀ ਗੁਰਚਰਨ ਸਿੰਘ ਟੌਹੜਾ ਜਿਹੜੇ ਆ, ਉਸ ਜਿਹੜੀ ਹੈ ਸਮਾਂਤਰ ਜਿਹੜੀ ਆ, ਉਹ ਇੱਕ ਵਿਚਾਰਧਾਰਾ ਜਿਹੜੀ ਉਹ ਬਹੁਤ ਤਾਕਤਵਰ ਇਨਸਾਨ ਨੇ, ਬਈ ਇਹ ਕਿਤੇ ਇਹਨਾਂ ਉਹ ਸੱਤਾ ਜਿਹੜੀ ਇਹਨਾਂ ਦੇ ਬਰਾਬਰ ਇਹਨਾਂ ਨੂੰ ਜਿਹੜਾ ਵਾ ਬਰਾਬਰ ਨਹੀਂ ਚੱਲ ਸਕਦੀ। ਸੋ ਇੱਕ ਧਰੁਵੀਕਰਨ ਲਈ ਸੱਤਾ ਦਾ, ਜਿਹਨੂੰ ਆਪਾਂ ਸੈਂਟਰਲਾਈਜ਼ ਕਹਿ ਸਕਦੇ ਹਾਂ, ਉਹਦੇ ਲਈ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਉਹਨਾਂ ਦੀ ਇੱਕ ਜਿਹੜੇ ਆ ਵਿਵਾਦ ਪੈਦਾ ਹੋ ਗਏ ਔਰ ਟੌਹੜਾ ਸਾਹਿਬ ਨੇ ਵੀ ਫਿਰ ਉਹਨਾਂ ਨੂੰ ਛੱਡ ਦਿੱਤਾ, ਕਿਉਂਕਿ ਜੇ ਹੁਣ ਮੈਂ ਇੱਕ ਵਾਰ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਸਪੀਚ ਸੁਣ ਰਿਹਾ ਸੀ ਉਸ ਦੌਰ ਦੀ, ਉਹ ਕਹਿੰਦੇ ਸੀਗੇ ਬਈ ਜੇ ਆਪਾਂ ਸਿੱਧੇ ਤੌਰ ਤੇ ਕਹੀਏ ਤੇ ਜਿਹੜਾ ਉਹ ਸਦਮਾ ਜਿਹੜਾ ਗੁਰਚਰਨ ਸਿੰਘ ਟੌਹੜਾ ਲਈ ਬਹੁਤ ਵੱਡਾ ਸੀ, ਕਿਉਂਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹਨਾਂ ਨੇ ਜ਼ਮੀਨ ਤੋਂ ਸਤ੍ਹਾ ਤੋਂ ਚੁੱਕ ਕੇ ਉੱਪਰ ਤੱਕ ਲੈ ਆਂਦਾ ਔਰ ਉੱਤੋਂ ਉਹਨਾਂ ਨੂੰ ਜਿੱਦਾਂ ਭੇਜਿਆ ਗਿਆ ਲਾਹ ਕੇ, ਉਹ ਉਹਨਾਂ ਲਈ ਬਹੁਤ ਵੱਡਾ ਸਦਮੇ ਵਾਲੀ ਗੱਲ ਸੀਗੀ। ਉਹ ਯਾਰ ਤੁਸੀਂ ਦੇਖੋ, ਹੋਇਆ ਤਾਂ ਸਿਰਫ ਇਹ ਸੀਗਾ ਕਿ ਉਹ ਥੋੜ੍ਹਾ ਪੰਥਕ ਜਿਹੜੇ ਆ, ਉਹ ਪੰਥਕ ਵੋਕਲ ਸੀਗੇ ਗੁਰਚਰਨ ਸਿੰਘ ਟੌਹੜਾ, ਪੰਥਕ ਗੱਲ ਕਰਦੇ ਸੀ। ਲੇਕਿਨ ਜਦੋਂ ਤੁਸੀਂ ਸੱਤਾ 'ਚ ਆ ਜਾਓ, ਤੁਹਾਨੂੰ ਪੰਥ ਤੋਂ ਇਲਾਵਾ ਤੁਹਾਨੂੰ ਸਰਕਾਰ ਦੀਆਂ ਮਜਬੂਰੀਆਂ ਬਣ ਜਾਂਦੀਆਂ, ਕਿਉਂਕਿ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਕਈ ਤੁਹਾਨੂੰ ਪੰਥਕ ਮੁੱਦੇ ਜਿਹੜੇ ਉਹ ਸਾਈਡ ਤੇ ਕਰਨੇ ਪਏ। ਫਿਰ ਇਹ ਲੱਗਿਆ ਕਿ ਪਾਵਰ ਜਿਹੜੀ ਆ ਉਹ ਇੱਕ ਹੱਥ ਰਹਿਣੀ ਚਾਹੀਦੀ ਆ, ਬਈ ਪੰਥ ਦੇ ਵਿੱਚ ਦੋ ਪਾਵਰਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਕਿਉਂਕਿ ਕੁਰਸੀ ਮਿਲ ਗਈ ਸੀ, ਇਸ ਕਰਕੇ ਉਹ ਥੋੜ੍ਹਾ ਉਹਦੇ ਨਾਲ ਵਿਵਾਦ ਸ਼ੁਰੂ ਹੋ ਗਿਆ ਇਸ ਚੀਜ਼ ਦਾ, ਉਹ ਵੱਧਦਾ ਗਿਆ। ਫਿਰ ਉਹਨਾਂ ਨੂੰ ਉਤਾਰ ਦਿੱਤਾ ਉਸ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਵਾ ਦਿੱਤਾ। ਲੇਕਿਨ ਉਸ ਤੋਂ ਬਾਅਦ ਉਹ ਇੱਕਦਮ ਸਦਮੇ 'ਚ ਚਲੇ ਗਏ, ਜ਼ਿਆਦਾ ਟਾਈਮ ਨਹੀਂ ਰਹਿ ਸਕੇ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੂੰ ਬਾਦਲ ਪਰਿਵਾਰ ਵਾਪਸ ਲੈ ਕੇ ਆਇਆ ਔਰ ਜਿਹੜਾ ਉਹਨਾਂ ਨੂੰ ਜੁਆਇਨ ਕਰਾਇਆ ਵਾਪਸ, ਲੇਕਿਨ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਉਹ ਆਪਣਾ ਜਿਹੜਾ ਨਾ, ਉਹ ਜਿਹੜੇ 3-4 ਸਾਲ ਆਪਣੀ ਜ਼ਿੰਦਗੀ ਦੇ ਉਹਨਾਂ ਨੇ ਬਿਤਾਏ ਆ, ਉਹ 4 ਸਾਲ ਉਹਨਾਂ ਨੇ ਇਕਾਂਤ 'ਚ ਬਿਤਾਏ ਆ, ਬੜੇ ਦੁੱਖ 'ਚ ਬਿਤਾਏ ਆ। ਉਹ ਜਿਹੜੇ ਉਹਨਾਂ ਨੂੰ ਉਹ ਸਹਿਣ ਨਹੀਂ ਹੋਇਆ, ਉਸ ਤੋਂ ਬਾਅਦ ਉਹ ਜ਼ਿਆਦਾ ਟਾਈਮ ਰਹਿ ਨਹੀਂ ਸਕੇ। ਔਰ ਕਿਉਂਕਿ ਦੂਜੀ ਜਿਹੜੀ ਗੱਲ ਹੈ ਯਾਰ, ਤੁਸੀਂ ਦੇਖੋ, ਇੱਦਾਂ ਦਾ ਲੀਡਰ ਕਿੱਥੋਂ ਮਿਲਣਾ ਸਿੱਖ ਪੰਥ ਨੂੰ?
ਜਦੋਂ ਪੂਰੇ ਹੋਏ, ਕਿੰਨੀ ਜ਼ਮੀਨ ਸੀ? 8 ਏਕੜ ਜ਼ਮੀਨ ਤੇ ਇੱਕ ਛੋਟਾ ਜਿਹਾ ਘਰ। ਤੁਸੀਂ ਮੈਨੂੰ ਦੱਸੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 30 ਸਾਲ ਪ੍ਰਧਾਨ ਰਿਹਾ ਹੋਵੇ, ਸਿਰਫ 8 ਏਕੜ ਜ਼ਮੀਨ ਤੇ ਇੱਕ ਛੋਟਾ ਜਿਹਾ ਘਰ, ਕੁਛ ਨਹੀਂ ਲੱਭਿਆ ਉਹਨਾਂ ਦੀ। ਕੋਈ ਬੈਂਕ ਅਕਾਊਂਟ ਨਹੀਂ, ਕੋਈ ਪੈਸੇ ਨਹੀਂ, ਕੋਈ ਜ਼ਮੀਨਾਂ ਜਾਇਦਾਦਾਂ ਨਹੀਂ, ਕੋਈ ਕਾਗਜ਼ ਪੱਤਰ ਨਹੀਂ, ਕੁਛ ਨਹੀਂ ਲੱਭਿਆ। ਹੋਰ ਇਸ ਤੋਂ ਵੱਡਾ ਯਾਰ ਕਿਹੜਾ ਤੁਹਾਨੂੰ ਇਨਸਾਨ ਮਿਲ ਸਕਦਾ, ਦੱਸੋ? ਲੇਕਿਨ ਗੱਲ ਇਹ ਹੈ ਕਿ ਜਦੋਂ ਜਿਵੇਂ ਹੁਣ ਚੰਨੀ ਹੋਰਾਂ ਨੇ, ਉਦੋਂ ਵੀ ਚਰਨਜੀਤ ਚੰਨੀ ਦੀ ਮੈਂ ਇੱਕ ਸਪੀਚ ਸੁਣ ਰਿਹਾ ਸੀ ਕਿ ਕਹਿੰਦੇ ਬਈ ਮਤਲਬ ਮੇਰਾ ਖਿਆਲ ਉਹਨਾਂ ਨੇ ਸ਼ਾਇਦ ਟੌਹੜਾ ਸਾਹਿਬ ਦੇ ਸ਼ਰਧਾਂਜਲੀ ਸਮਾਗਮ 'ਚ ਹੀ ਸਪੀਚ ਦਿੱਤੀ ਸੀ ਕਿ ਇਹ ਮੌਤ ਦੇ ਅਸਿੱਧੇ ਤੌਰ ਦੇ ਉੱਤੇ ਬਾਦਲ ਪਰਿਵਾਰ ਜ਼ਿੰਮੇਦਾਰ ਹੈ ਟੌਹੜਾ ਦੀ। ਇਹ ਉਹਨਾਂ ਦੇ ਅਲਫਾਜ਼ ਹੈ, ਮੇਰੇ ਨਹੀਂ ਅਲਫਾਜ਼, ਉਹ ਸਿਆਸੀ ਵੀ ਹੋ ਸਕਦੇ ਉਹਨਾਂ ਦੇ ਅਲਫਾਜ਼। ਬਈ ਜਿਹੜਾ ਕਹਿੰਦੇ ਉਹਨਾਂ ਨੇ ਉਹਨਾਂ ਨੂੰ ਜਲੀਲ ਕਰਕੇ ਲਾਹਿਆ, ਉਹਦੇ ਨਾਲ ਉਹ ਜਿਹੜਾ ਉਹ ਉਸ ਤੋਂ ਬਾਅਦ ਉਹ ਰਹਿ ਗਏ ਬਈ ਮੈਂ ਸਿੱਖ ਪੰਥ ਲਈ ਇੰਨਾ ਕੀਤਾ, ਇਸ ਕੌਮ ਲਈ ਇੰਨਾ ਕੀਤਾ ਤੇ ਮੈਨੂੰ ਕਿੱਦਾਂ ਲਾਹ ਤਾ ਇਹਨਾਂ ਨੇ।
ਇਹ ਗੱਲ ਵਾਰ-ਵਾਰ ਕਹੀ ਜਾਂਦੀ ਕਿ ਜਲੀਲ ਕਰਕੇ ਲਾਹਿਆ ਗਿਆ, ਜ਼ਲਾਲਤ ਵਿੱਚ ਸੀ ਕੀ ਅਸਲ ਦੇ ਵਿੱਚ?
ਜਲਾਲਤ ਦੇਖੋ, ਗੱਲ ਨਹੀਂ ਸਮਝਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ, ਤੁਸੀਂ ਇੱਕਦਮ ਹੀ ਉਹਦੇ ਕੋਲੋਂ ਕੁਰਸੀ ਖੋਹ ਲਓ ਤੇ ਉਸ ਤੋਂ ਵੱਡੀ ਜਲਾਲਤ ਕਿਹੜੀ ਹੈ ਯਾਰ? ਇਹ ਉਹੀ ਟੌਹੜਾ ਸਾਹਿਬ ਸੀਗੇ ਜਿਨ੍ਹਾਂ ਨੂੰ ਬਾਦਲ ਸਾਹਿਬ ਕਹਿੰਦੇ ਸੀ, ਟੌਹੜਾ ਸਾਹਿਬ ਮੈਂ ਤੁਹਾਨੂੰ ਮਿਲਣ ਆਇਆ ਕਰਾਂਗਾ, ਮੈਂ ਤੁਹਾਨੂੰ ਆ ਕੇ ਮਿਲਾਂਗਾ। ਉਹਨਾਂ ਕੋਲ ਆਪ ਜਾਂਦੇ ਸੀ ਮਿਲਣ, ਉਹਨਾਂ ਨੂੰ ਆਪ ਕਹਿੰਦੇ ਸੀ ਤੁਸੀਂ ਚੰਗੇ ਨਹੀਂ ਲੱਗਦੇ ਮੇਰੇ ਕੋਲ ਆਉਂਦੇ, ਤੁਸੀਂ ਕਮੇਟੀ ਦੇ ਪ੍ਰਧਾਨ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਮੈਂ ਤੁਹਾਨੂੰ ਮਿਲਣ ਆਊਂਗਾ। ਮੈਂ ਤਾਂ 20 ਵਾਰ ਕਈ ਵਾਰ ਸੁਣੀਆਂ ਵੀ ਇਹ ਗੱਲਾਂ, ਦੇਖੀਆਂ ਵੀ ਆ ਕਿ ਬਾਦਲ ਸਾਹਿਬ ਬੜੀ ਇੱਜ਼ਤ ਕਰਦੇ ਸੀ ਉਹਦੇ। ਲੇਕਿਨ ਬਾਅਦ ਦੇ ਵਿੱਚ ਜਿੱਦਾਂ ਜਿੱਦਾਂ ਸੱਤਾ ਜਿਹੜੀ ਹੈ ਨੌਜਵਾਨਾਂ ਦੇ ਹੱਥ ਆਈ, ਅਗਲੀ ਪੀੜ੍ਹੀ ਦੇ ਹੱਥ ਆਈ, ਉਹ ਪੰਥਕ ਜਿਹੜੇ ਪੁਰਾਣੇ ਲੀਡਰ ਸੀਗੇ ਯਾਰ, ਕਿਹੜੇ ਨਹੀਂ ਹੋਏ ਮੈਨੂੰ ਦੱਸੋ? ਸੇਵਾ ਸਿੰਘ ਸੇਖਵਾਂ ਦੀ ਕਿੰਨੀ ਕੁਰਬਾਨੀ ਰਹੀ ਹੈ, ਕਿੰਨਾ ਕੰਮ ਕੀਤਾ ਸੇਵਾ ਸਿੰਘ ਸੇਖਵਾਂ ਨੇ, ਉਹ ਚਲੇ ਗਏ। ਉਹਨਾਂ ਦਾ ਮੁੰਡਾ ਦੇਖੋ ਜਗਰੂਪ ਸੇਖਵਾਂ ਅੱਜ ਕੱਲ੍ਹ ਆਮ ਆਦਮੀ ਪਾਰਟੀ 'ਚ ਹੈ। ਅਸੀਂ ਉਸ ਪੰਥ ਦੇ ਹੀਰੇ ਦੇ ਪੁੱਤ ਨੂੰ ਨਹੀਂ ਆਪਣੇ ਕੋਲ ਰੱਖਿਆ। ਦੇਖੋ, ਉਸ ਤੋਂ ਬਾਅਦ ਤੁਸੀਂ ਜੇ ਆਪਾਂ ਗੱਲ ਕਰੀਏ ਕਿ ਤਲਵੰਡੀ ਜਗਦੇਵ ਸਿੰਘ ਤਲਵੰਡੀ ਦਾ ਪਰਿਵਾਰ ਹੈ, ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਹੈ, ਟੌਹੜਾ ਦਾ ਪਰਿਵਾਰ ਹੈ, ਬ੍ਰਹਮਪੁਰਾ ਸਾਹਿਬ ਦਾ ਪਰਿਵਾਰ ਹੈ, ਇਹ ਸਾਰੇ ਪਰਿਵਾਰ ਬਿਖਰ ਹੀ ਗਏ ਆ। ਔਰ ਅਸੀਂ ਦੇਖੋ, ਇਹ akalidal ਦੀ ਇੱਕ ਧਰੋਹਰ ਹੈ, ਜਿਹਨੂੰ ਮੈਂ ਕਹਾਂ ਵਿਰਾਸਤ ਦੀ ਅਗਲੀ ਵਿਰਾਸਤ ਵੀ ਜਿਹੜੀ ਇਹਨਾਂ ਦੀਆਂ ਤਾਂ 10-10 ਪੀੜ੍ਹੀਆਂ akalidal ਨਾਲ ਰਹਿਣੀਆਂ ਚਾਹੀਦੀਆਂ। ਸੋ ਕਿਤੇ ਨਾ ਕਿਤੇ ਜਿਹੜਾ ਮੈਂ ਸਮਝਦਾ ਕਿ akalidal ਲਈ ਇਹ ਬਹੁਤ ਵੱਡਾ ਸੈਟਬੈਕ ਵੀ ਹੈ ਕਿ ਜਿਹੜੀ SGPC ਦੇ ਨਾਲ ਨਾਲ ਜਿਹੜੀਆਂ ਸਿੱਖ ਇੰਸਟੀਟਿਊਸ਼ਨ ਕਮਜ਼ੋਰ ਹੋਈਆਂ, ਇਸੇ ਕਰਕੇ akalidal ਕਮਜ਼ੋਰ ਹੋਇਆ। ਔਰ ਪੰਜਾਬ ਦੀ ਚੜ੍ਹਦੀ ਕਲਾ ਲਈ akalidal ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਜੇ ਅੱਜ ਟੌਹੜਾ ਸਾਹਿਬ ਹੁੰਦੇ ਜਾਂ ਟੌਹੜਾ ਸਾਹਿਬ ਦੀ ਅਗਲੀ ਪੀੜ੍ਹੀ ਚੱਲਦੀ ਨਾਲ, ਤੇ ਸ਼ਾਇਦ ਸਿੱਖ ਪੰਥ ਅੱਜ ਉਹ ਦਿਨ ਨਾ ਦੇਖਦਾ ਜਿਹੜੇ ਉਹਨਾਂ ਨੇ 2015 ਤੋਂ ਬਾਅਦ ਹੁਣ ਤੱਕ ਦੇਖੇ ਆ।
ਅੱਛਾ, ਇਸ ਮਾਮਲੇ ਨੂੰ ਲੈ ਕੇ ਆ ਵੀ ਕਿਹਾ ਜਾ ਰਿਹਾ ਕਿ ਹੁਣ ਅਚਾਨਕ ਉਹੀ akalidal ਜਿਹਨੇ ਕਦੀ ਪੁੱਛਿਆ ਨਹੀਂ ਸੀ ਉਸ ਸਮੇਂ ਜਾਂ ਲਾਹ ਦਿੱਤਾ, ਅੱਜ ਉਹੀ ਰਲ ਕੇ ਸਮਾਗਮ ਮਨਾ ਰਹੇ ਆ, ਉਹੀ ਰਲ ਕੇ ਪਰਮਿਸ਼ਨਾਂ ਲੈ ਰਹੇ ਆ।
ਦੇਖੋ, ਪਤਾ ਕੀ ਹੈ, ਉਸ ਤੋਂ ਬਾਅਦ ਜਿਹੜਾ ਆਪਣੇ ਜਿਹੜਾ ਗੁਰੂ ਮਹਾਰਾਜ ਦੇ ਚਰਨਾਂ 'ਚ ਜਦੋਂ ਉਹਨਾਂ ਨੇ ਜਾਣ ਤੋਂ ਪਹਿਲਾਂ, ਇਸ ਸਦੀਵੀ ਨੂੰ ਵਿਛੋੜਾ ਦੇਣ ਤੋਂ ਪਹਿਲਾਂ ਉਹਨਾਂ ਨੇ akalidal 'ਚ ਵਾਪਸ ਆ ਗਏ ਸੀ ਔਰ ਉਹਨਾਂ ਨੂੰ ਦੁਬਾਰਾ ਪ੍ਰਧਾਨ ਬਣਾ ਵੀ ਦਿੱਤਾ ਗਿਆ ਸੀ, ਲੇਕਿਨ ਕੰਮ ਨਹੀਂ ਕੀਤਾ ਉਹਨਾਂ ਨੇ। ਫਿਰ ਉਹ ਨਹੀਂ, ਉਹ ਦਿਲ ਨਹੀਂ ਲਾ ਪਾਏ ਕਿਉਂਕਿ ਉਹ ਮਨ ਭਰਿਆ ਭਰਿਆ ਸੀ ਉਹਨਾਂ ਦਾ। ਮੈਂ ਉਸ ਤੋਂ ਬਾਅਦ ਉਹਨਾਂ ਨਾਲ ਇੱਕ ਵਾਰ ਮੁਲਾਕਾਤ ਵੀ ਹੋਈ, ਬਹੁਤ ਮਨ ਭਰਿਆ ਹੋਇਆ ਸੀ ਉਹਨਾਂ ਦਾ, ਗੱਲਾਂ ਤੋਂ ਪਤਾ ਲੱਗਦਾ ਸੀ, ਲੇਕਿਨ ਉਹ ਬੋਲਦੇ ਕੁਛ ਨਹੀਂ ਹੁੰਦੇ ਸੀ। ਲੇਕਿਨ ਉਹ ਫਿਰ ਵੀ ਆਪਣੇ ਪੰਥਕ ਜੀਵਨ ਬਾਰੇ ਹਮੇਸ਼ਾ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਕਿ ਮੈਂ ਸਾਈਕਲ 'ਤੇ ਉੱਥੇ ਜਾਂਦਾ, ਉੱਥੇ ਗਿਆ। ਦੇਖੋ, ਜਿੰਨੀ ਦੇਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ, ਦੱਸੋ ਆਪਣੀ ਖੇਤੀ ਆਪ ਕਰਦੇ ਰਹੇ, ਆਪ ਹਲ ਵਾਹੁੰਦੇ ਰਹੇ, ਫਿਰ ਦੱਸੋ ਕਿਰਤ ਕਰਦੇ ਰਹੇ। ਗੁਰੂ ਨਾਨਕ ਦੇਵ ਜੀ ਨੇ ਜੋ ਫਲਸਫਾ ਦਿੱਤਾ ਸੀ, ਮੈਨੂੰ ਲੱਗਦਾ ਉਹਨਾਂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਗੁਰਚਰਨ ਸਿੰਘ ਟੌਹੜਾ ਲਗਾਤਾਰ ਚੱਲਦੇ ਰਹੇ। ਔਰ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਨੁਕਸਾਨ ਹੋਇਆ ਯਾਰ, ਸਿੱਖ ਪੰਥ ਦਾ ਬਹੁਤ ਨੁਕਸਾਨ ਹੋਇਆ ਉਹਨਾਂ ਦੇ ਜਾਣ ਤੋਂ ਬਾਅਦ। ਮੈਂ ਕਹਾਂ ਕਿ ਸਿੱਖ ਕੌਮ ਲਈ ਸਭ ਤੋਂ ਵੱਡਾ ਘਾਟਾ ਗੁਰਚਰਨ ਸਿੰਘ ਟੌਹੜਾ ਦਾ ਜਾਣਾ ਹੀ ਹੈ।
ਅਜੇ ਤੱਕ ਇੰਨੇ ਇਲਜ਼ਾਮ ਬਾਦਲ ਪਰਿਵਾਰ ਤੇ ਲੱਗ ਗਏ, sukhbirbadal ਤੇ ਲੱਗ ਗਏ, ਚਰਨਜੀਤ ਸਿੰਘ ਚੰਨੀ ਦੀ ਜਿਹੜੀ ਤੁਸੀਂ ਸਟੇਟਮੈਂਟ ਦੱਸੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਅਲੱਗਾ ਇਲਜ਼ਾਮ ਜੁੜ ਗਿਆ ਉਹਨਾਂ ਦੇ ਨਾਲ।
ਨਹੀਂ ਦੇਖੋ, ਹੈ ਤਾਂ ਉਦੋਂ ਸਾਰਿਆਂ ਨੇ ਦੇਖਿਆ, ਜਿਹੜੇ ਪੁਰਾਣੇ ਮੇਰੇ ਸਾਥੀ ਪੱਤਰਕਾਰ ਨੇ, ਸੰਗੀ ਸਾਥੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਉਦੋਂ ਕਿਸ ਤਰ੍ਹਾਂ ਕੀਤਾ ਗਿਆ, ਕੀ ਹੋਇਆ, ਇਹਨਾਂ ਦੇ ਉੱਤੇ ਇਲਜ਼ਾਮ ਲਾਏ ਗਏ ਬਈ ਇਹ ਸਰਕਾਰ ਦੇ ਖਿਡੌਣੇ ਨੇ, ਇਹ ਸਰਕਾਰਾਂ ਨਾਲ ਰਲ ਗਏ ਨੇ। ਲੇਕਿਨ ਗੱਲ ਜਿਹੜੀ ਹੈ ਸਰਕਾਰਾਂ ਨਾਲ ਰਲਣ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਕਿੰਨੇ ਸਾਲ ਤੁਸੀਂ ਸੇਵਾ ਕੀਤੀ। 3 ਤੁਸੀਂ ਸਕੂਲਾਂ ਤੋਂ ਲਿਆ ਕੇ 20 ਕਾਲਜਾਂ ਦੇ ਮੈਡੀਕਲ, 2 ਕਾਲਜ, 2 ਵੱਡੇ ਹੋਰ ਕਾਲਜ, ਕਿੰਨਾ ਕੁਝ ਤਿਆਰ ਕਰ ਛੱਡਿਆ, ਕਿੰਨਾ ਚੜ੍ਹਦੀ ਕਲਾ 'ਚ ਲੈ ਗਏ ਤੁਸੀਂ। ਦੇਖੋ, ਕਿਉਂਕਿ ਹਮੇਸ਼ਾ ਨਾ ਇੱਕ ਵਾਰ ਮੈਨੂੰ ਉਹਨਾਂ ਦਾ ਹੋਰ ਯਾਦ ਆ ਗਿਆ ਗੱਲ, ਬੜੇ ਪਿਆਰ ਨਾਲ ਇੱਕ ਦਿਨ ਨਾ ਗੱਲਾਂ ਕਰ ਰਹੇ ਸੀ, ਕਹਿੰਦੇ ਯਾਰ ਆਪਣੀ ਕੌਮ ਇਕੱਲੀ ਸ਼ੂਰਵੀਰਾਂ ਦੀ ਕੌਮ ਨਹੀਂ ਹੈਗੀ, ਕਹਿੰਦੇ ਇਹਨਾਂ ਨੂੰ ਪੜ੍ਹਾਈ ਵੀ ਬੜੀ ਜ਼ਰੂਰੀ ਹੈ ਯਾਰ, ਅਸੀਂ ਚਾਹੁੰਦੇ ਹਾਂ ਸਿੱਖ ਸਕਾਲਰ ਵੀ ਬਣਨ। ਮੈਨੇ ਅਲਫਾਜ਼ ਯਾਦ ਆਉਂਦੇ ਪਏ, ਕਹਿੰਦੇ ਸਿੱਖ ਸਕਾਲਰ ਵੀ ਬਣਨ, ਮੇਰੀ ਇੱਛਾ ਹੈਗੀ ਆ, ਕਹਿੰਦੇ ਜਿਹੜਾ ਨਾ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਕਹਿੰਦਾ ਯਾਰ ਆਪਾਂ ਹੋਰ ਵੀ ਕੰਮ ਕਰਨਾ, ਆਪਾਂ ਐਜੂਕੇਸ਼ਨ ਹੋਰ ਵੀ ਫੈਲਾਉਣੀ ਹੈ, ਸਿੱਖਿਆ ਦਾ ਪ੍ਰਸਾਰ ਹੋਰ ਵੀ ਕਰਨਾ। ਯਾਰ ਇਹ ਸੋਚ ਕਿਤੇ ਹੈਗੀ ਆ ਕਿਸੇ ਦੀ ਹੋਰ ਹੋ ਸਕਦੀ ਆ? ਇਹ ਸੋਚ ਉਹਨਾਂ ਦੀ ਸੀ ਜਿੱਥੇ ਤੁਸੀਂ ਇਹ ਦੇਖੋ ਇੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਕਿੰਨੀਆਂ ਜਾਇਦਾਦਾਂ ਬਣੀਆਂ। ਔਰ ਸਭ ਤੋਂ ਵੱਡੀ ਗੱਲ ਹੈ ਯਾਦ ਆ ਗਈ, ਐਡੇ ਦਲੇਰ, ਇੰਨੇ ਦਲੇਰ ਬਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿਹੜੀਆਂ ਜ਼ਮੀਨਾਂ ਕਾਬਜ਼ ਹੇਠ ਸੀਗੀਆਂ ਧੱਕੇ ਨਾਲ ਛੁਡਵਾਈਆਂ ਇਹਨਾਂ ਨੇ, ਧੱਕੇ ਨਾਲ ਖਾਲੀ ਕਰਾਈਆਂ।
ਅੱਛਾ।
ਕਹਿੰਦੇ ਗੁਰਦੁਆਰਿਆਂ ਦੀਆਂ ਪ੍ਰਾਪਰਟੀਆਂ ਖਾਲੀ ਕਰੋ, ਪੂਰਾ ਧੱਕਾ ਵਰਤਿਆ।
ਅੱਛਾ।
ਯਾਨੀ ਜੇ ਆਪਾਂ ਕਹੀਏ ਕਿ ਉਹ ਸਮਰਪਿਤ ਸੀ ਯਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਜੇ ਤੁਸੀਂ ਉਦੋਂ ਦੀਆਂ ਲਿਸਟਾਂ ਵੀ ਕਿਤੇ ਕਢਾ ਕੇ ਦੇਖੋ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ, ਇੰਨੀਆਂ ਜ਼ਮੀਨਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਖਾਲੀ ਕਰਾ ਕੇ ਗਈ ਆ। ਹੁਣ ਜਿਹੜਾ ਉਹ ਹੈ, ਦੇਖੋ ਧਾਮੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ, ਨੇਕ ਇਨਸਾਨ ਨੇ, ਪੜ੍ਹੇ ਲਿਖੇ ਨੇ, ਐਡਵੋਕੇਟ ਨੇ, ਲੇਕਿਨ ਗੱਲ ਇਹ ਹੈ ਕਿ ਜਿਹੜਾ ਇਲਜ਼ਾਮ ਅੱਜ ਝੇਲ ਰਹੇ ਨੇ ਕਿ ਇਹ ਬਾਦਲ ਸਾਹਿਬ ਦੇ, ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਨਾਲ ਰਲੇ ਹੋਏ ਨੇ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ। ਛੋਟੀਆਂ ਗੱਲਾਂ ਨਹੀਂ, ਇਹ ਬਹੁਤ ਵੱਡੀਆਂ ਗੱਲਾਂ। ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਨਾ, ਉਹ ਕਾਇਮ ਰਹਿਣਾ ਚਾਹੀਦਾ।
ਅੱਛਾ, ਟੌਹੜਾ ਸਾਹਿਬ ਇੰਨਾ ਕੁਝ ਕਰਦੇ ਸੀ, ਤੁਸੀਂ ਕਿਹਾ ਬੜੇ ਧਾਕੜ ਤਰੀਕੇ ਨਾਲ ਉਹਨਾਂ ਨੇ ਆਜ਼ਾਦ ਵੀ ਕਰਾਏ, ਇਸ ਦੇ ਬਾਵਜੂਦ ਕਹਿ ਦਿੱਤਾ ਗਿਆ ਕਿ ਉਹ ਸਰਕਾਰ ਨਾਲ ਮਿਲ ਗਏ ਨੇ, ਉਹਨਾਂ ਨਾਲ ਕੰਮ ਕਰਦੇ ਪਏ ਨੇ।
ਦੇਖੋ, ਗੱਲ ਨਹੀਂ ਸਮਝਦੇ। ਜਦੋਂ ਤੁਸੀਂ ਹੁਣ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਆ, ਕਿੰਨੇ ਲੋਕਾਂ ਨੇ ਵੋਟ ਪਾਈ ਆ। ਆਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ, ਏਜੰਸੀਆਂ ਦੇ ਬੰਦੇ ਨੇ, ਠੀਕ ਹੈ ਨਾ। ਇਹ ਵਿਰੋਧੀ ਦਲਾਂ ਦੇ ਬਿਆਨ ਹੁੰਦੇ ਨੇ, ਸਿਆਸੀ ਬਿਆਨ ਹੁੰਦੇ ਨੇ, ਇਹ ਬਿਆਨਬਾਜ਼ੀ ਚੱਲਦੀ ਰਹਿੰਦੀ ਹੈ। ਇਹਦੇ ਉੱਤੇ ਤਾਂ ਮੈਂ ਕੋਈ ਜ਼ਿਆਦਾ ਨਹੀਂ ਦੇਣਾ, ਲੋਕ ਆਪ ਹੀ ਸਮਝਦਾਰ ਨੇ ਬਈ ਜਿਹੜੀਆਂ ਬਿਆਨਬਾਜ਼ੀਆਂ ਕਿਉਂ ਦਿੱਤੀਆਂ ਜਾਂਦੀਆਂ। ਲੇਕਿਨ ਮੈਂ ਕਹਾਂ ਯਾਰ, ਗੁਰਚਰਨ ਸਿੰਘ ਟੌਹੜਾ ਵਰਗਾ ਸਿੱਖ ਪੰਥ ਦਾ ਹੀਰਾ ਨਹੀਂ ਮਿਲ ਸਕਦਾ ਦੁਬਾਰਾ।
ਬਿਲਕੁਲ, ਗੁਰਚਰਨ ਸਿੰਘ ਟੌਹੜਾ, ਉਹਨਾਂ ਦੇ ਬਾਰੇ ਸਾਰਾ ਕੁਝ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਨੇ ਤੁਹਾਡੇ ਸਾਹਮਣੇ ਰੱਖਿਆ। ਅੱਜ ਸਮਾਗਮ ਮਨਾਇਆ ਗਿਆ, ਪਰ ਹੁਣ ਅਗਾਂਹ ਦੁਬਾਰਾ ਉਹੀ ਇੰਤਜ਼ਾਰ ਦੁਬਾਰਾ ਬਣ ਗਿਆ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਸ਼੍ਰੋਮਣੀ akalidal ਨੂੰ ਲੈ ਕੇ। ਕੀ ਬਣਦਾ ਆਉਂਦੇ ਸਮੇਂ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।